Bobby Singh. Bobby comes to us from Spirit Airlines. He likes spending family time with his wife and four-year-old son. Bringing leadership, I'd like to introduce to you Houston seven thirty-seven First Officer Bobby Singh. Brian Griffin. Presenting Brian's wings today is friend, Denver Airbus three twenty Captain John McFarland.
ਮੇਰਾ ਬੇਟਾ ਬਲਜਿੰਦਰਪ੍ਰੀਤ ਸਿੰਘ ਦਾ ਵਿਛੋੜਾ ਬਹੁਤ ਸੀ ਆਪਣੇ ਪੁੱਤਰ ਨੂੰ। ਬਹੁਤ ਛੋਟੀ ਏਜ ਚਲਾ ਗਿਆ। ਮੈਂ ਮੈਂ ਹੁਣ ਦੂਰ ਨਹੀਂ ਰਹਿ ਸਕਦੀ। ਇਹਨੇ ਜੋ ਕੁਛ ਸਟੱਡੀ ਕਰਕੇ ਉੱਥੇ ਇੱਕ ਮੁਕਾਮ ਹਾਸਲ ਕੀਤਾ ਨਾ, ਮੈਂ ਵਾਹਿਗੁਰੂ ਦਾ ਦੇਣ ਦੇ ਉਹ ਸਭ ਕੁਝ ਦਿੱਤਾ, ਪਰ ਮੇਰੇ ਕੋਲ ਬਰਦਾਸ਼ਤ ਨਹੀਂ ਹੋ ਰਿਹਾ ਕਿਉਂਕਿ ਬਹੁਤ ਛੋਟਾ, ਸਤਾਰਾਂ ਸਾਲ ਦੀ ਏਜ ਵਿੱਚ ਚਲ ਗਿਆ ਸੀਗਾ ਬਾਹਰ। ਉਸ ਤੋਂ ਬਾਅਦ ਹੁਣ ਹੀ ਆਪਾਂ ਥੋੜ੍ਹੇ ਦੇਰ ਇਕੱਠੇ ਰਹੇ। ਇੱਕ ਮਾਂ ਵਾਸਤੇ ਵਿਛੋੜਾ ਝੱਲਣਾ ਬੜਾ ਔਖਾ।
ਕੀ ਨਾਮ ਤੁਹਾਡਾ?
ਮੈਂ ਸਤਨਾਮ ਸਿੰਘ ਬਾਜਵਾ, ਮੈਂ ਏਅਰ ਫੋਰਸ ਤੋਂ ਪਹਿਲਾਂ ਰਿਟਾਇਰਡ ਹਾਂ। ਹੁਣ ਮੈਂ ਐਸ ਡੀ ਓ ਹਾਂ ਇਰੀਗੇਸ਼ਨ ਡਿਪਾਰਟਮੈਂਟ ਵਿੱਚ। ਅੱਜ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਇਹ ਮੇਰੇ ਖੁਸ਼ੀ ਦੇ ਆਂਸੂ ਨੇ ਵੀ ਬੇਟੇ ਨੇ ਬਹੁਤ ਵੱਡਾ ਮੁਕਾਮ ਹਾਸਲ ਕੀਤਾ। ਯੂ ਐਸ ਏ ਦੇ ਵਿੱਚ ਵਰਲਡ ਦੀ ਲਾਰਜੈਸਟ ਏਅਰਲਾਈਨ ਦੇ ਵਿੱਚ ਅਜੇ ਪਾਇਲਟ ਹੈ। ਤੇ ਇਹਨੇ ਪੰਜਾਬ ਦਾ ਨਾਮ ਵੀ ਉੱਚਾ ਕੀਤਾ, ਪਠਾਨਕੋਟ ਦਾ ਵੀ ਉੱਚਾ ਤੇ ਪੂਰੇ ਭਾਰਤ ਦਾ ਨਾਮ ਉੱਚਾ ਕੀਤਾ। ਇਹ ਬਾਹਰਲੇ ਕੰਟਰੀ ਦੇ ਵਿੱਚ ਉਹਨਾਂ ਲੋਕਾਂ ਦੇ ਨਾਲ ਕੰਪੀਟ ਕਰਕੇ ਇਸ ਮੁਕਾਮ 'ਤੇ ਪਹੁੰਚਿਆ ਅਤੇ ਮੈਂ ਬਹੁਤ ਹੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਬਲਜਿੰਦਰ ਬੀਰ ਸਿੰਘ। Uh, currently working in a United Airline as a first officer, uh, one of the top three airlines in United States, even in the whole world. ਮੈਂ ਆਪਣੀ ਪਲੱਸ ਟੂ ਤੋਂ whole schooling, like first grade to plus two, K V one Pathankot ਤੋਂ ਕੀਤੀ ਹੈ। ਉਸ ਤੋਂ ਬਾਅਦ ਮੈਂ ਯੂ ਐਸ ਗਿਆ, ਸਪੈਸ਼ਲੀ ਇਸੇ ਪਾਇਲਟ ਕੋਰਸ ਵਿੱਚ। ਅ, ਸ਼ੁਰੂ ਤੋਂ ਇੰਟਰਸਟਡ ਸੀ because ਕਿ ਡੈਡ ਆਲਰੇਡੀ ਏਅਰ ਫੋਰਸ ਵਿੱਚ ਨੌਕਰੀ ਕੀਤੀ, so grew up around the airplanes. ਜਦੋਂ ਮੈਂ ਵਾਪਸ ਆਇਆ ਤਾਂ ਅ, ਕਰਕੇ ਈਜ਼ੀ ਟਰੈਕ ਨਹੀਂ ਸੀ, ਕਾਫੀ ਸਟਰਗਲ ਕੀਤੀ, ਅ, ਬੜੇ ਅਪ ਐਂਡ ਡਾਊਨਸ ਆਏ, ਏਵੀਏਸ਼ਨ we up and down ਕਾਫੀ ਰਹੇ ਨੇ। ਅ, ਕਿਸੇ ਟਾਈਮ ਤੇ ਏਵੀਏਸ਼ਨ ਇੰਡਸਟਰੀ ਠੱਪ ਹੋ ਗਈ ਸੀ ਤਾਂ ਸਾਰਾ ਕਿ- ਕਾਫੀ ਦੇਰ ਤੋਂ ਮੈਂ ਆਊਟ ਆਫ ਫਲਾਈਂਗ ਵੀ ਰਿਹਾ। ਫਿਰ ਆਪਣਾ ਬਿਜ਼ਨਸ ਸਟੈਬਲਿਸ਼ ਕੀਤਾ ਉੱਥੇ। ਉਸ ਤੋਂ ਬਾਅਦ ਹੌਲੀ ਹੌਲੀ ਪੈਸੇ ਜੋੜੇ, ਦੁਬਾਰਾ ਏਵੀਏਸ਼ਨ ਚ ਆਇਆ and after two thousand seventeen continue working as a airline pilot. ਪਹਿਲਾਂ ਮੈਂ ਕੁਝ ਰੀਜਨਲ ਏਅਰਲਾਈਨਸ, ਅਮਰੀਕਨ ਈਗਲ ਵਿੱਚ ਵਰਕ ਕੀਤਾ ਈਅਰ ਐਂਡ ਹਾਫ। ਉਸ ਤੋਂ ਬਾਅਦ ਇੱਕ ਰੀਜਨਲ ਏਅਰਲਾਈਨ ਆ ਸਪਿਰਿਟ ਏਅਰਲਾਈਨ, ਉਹਦੇ ਵਿੱਚ ਦੋ ਸਾਲ ਕੰਮ ਕੀਤਾ ਐਂਡ ਫਾਈਨਲੀ ਹੁਣ ਯੂਨਾਈਟਿਡ ਏਅਰਲਾਈਨ ਵਿੱਚ as a first officer on Boeing seven eight seven ਤੇ ਮੈਂ ਕੰਮ ਕਰ ਰਿਹਾ।
ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਪ੍ਰਾਊਡ ਫੀਲ ਹੋ ਰਿਹਾ। ਆਬਵੀਅਸਲੀ ਆਪਣਾ ਆਪਣੇ ਲੋਕਾਂ 'ਚੋਂ ਉੱਠ ਕੇ ਗਿਆ ਇੱਥੋਂ, ਇੱਕ ਨਾਰਮਲ ਘਰ 'ਚ ਜ਼ਿਆਦਾ ਸਪੋਰਟ ਨਹੀਂ ਸੀ, ਨਾਰਮਲ ਪਰਿਵਾਰ 'ਚੋਂ ਆਇਆ ਤੇ ਅ, ਆਪਣੀ ਕਮਿਊਨਿਟੀ ਦਾ ਨਾਮ ਅੱਗੇ ਆਏ। ਉਹ ਚਾਹੁੰਦਾ ਕਿ ਹੋਰ ਵੀ ਆਪਣੀ ਕਮਿਊਨਿਟੀ 'ਚੋਂ ਅੱਗੇ ਆਉਣ। ਆਪਣੇ ਬਹੁਤ ਕਾਫੀ ਲੋਕ ਹੈਗੇ ਨੇ ਜੋ ਅੱਗੇ ਬਹੁਤ ਮੱਲਾਂ ਮਾਰੀਆਂ, ਪਰ ਇਸ ਏਵੀਏਸ਼ਨ ਇੰਡਸਟਰੀ ਵਿੱਚ ਬਹੁਤ ਘੱਟ ਨੇ ਜੋ ਬਾਹਰ ਮਿਲਦੇ ਨੇ। So I would like to inspire more people to come out and just explore this aviation uh, opportunities.
ਤੁਹਾਡੀ ਏਅਰਲਾਈਨ ਦੇ ਵਿੱਚ ਕਿੰਨੇ ਸਿੱਖ ਚਿਹਰੇ ਹੋਰ ਨੇ?
I think ਜਿੱਥੇ ਤੱਕ ਮੈਂ ਨ- ਜਾਣਦਾ, ਸਿਰਫ I think ਮੈਂ ਆਮ ਦਾ ਓਨਲੀ ਵਨ ਜਿਹੜੇ ਆਪਣੀ ਸਿੱਖ ਕਮਿਊਨਿਟੀ ਵਿੱਚੋਂ ਆ ਤੇ ਆਪਣੇ ਪਠਾਨਕੋਟ ਤੋਂ, ਈਵਨ ਪੰਜਾਬ ਤੋਂ ਆ। ਤੇ ਮੈਂ ਆਸ਼ਾ ਕਰਦਾ ਕਿ ਹੋਰ ਵੀ ਆਪਣੇ ਨੌਜਵਾਨ ਅੱਗੇ ਆਉਣਗੇ ਤੇ ਇਹਨੂੰ ਜੁਆਇਨ ਕਰਨਗੇ। ਜੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਹੈਲਪ ਚਾਹੀਦੀ ਹੈ ਤੇ ਪਲੀਜ਼ ਝਿਜਕੋ ਨਾ, ਐਨੀ ਟਾਈਮ ਮੈਨੂੰ ਕੰਟੈਕਟ ਕਰ ਸਕਦੇ।